ਮੈਂ ਲੰਘਦਾ ਲੰਘਦਾ ਮੈਂ ਕਿਹਾ ਮੈਂ ਭਾਜੀ ਨੂੰ ਮਿਲ ਕੇ ਜਾਵਾਂ। ਤੁਸੀਂ ਦੱਸਿਆ ਹੀ ਨਹੀਂ ਮੁੜ ਕੇ ਕੁਛ ਮੈਨੂੰ, ਅਜੇ 2-3 ਦਿਨ ਹੋ ਗਏ ਨੇ ਵੀ ਕਿੱਦਾਂ।
ਕਹਿੰਦੇ ਸੀਗੇ ਦੱਸਦੇ ਆ, ਤੇ ਮੈਂ ਵੀ ਵੇਟ ਕਰਦਾ ਸੀਗਾ, ਮੈਂ ਕਿਹਾ ਚੱਲ ਦੱਸ ਹੀ ਦੇਣ।
ਚਲ ਕੋਈ ਨਹੀਂ, ਉਹ ਭੈਣ ਭਰਾਵਾਂ ਦੇ ਵਿੱਚ ਫਿਰ ਸਲਾਹ ਕਰਨੀ 2-3 ਦਿਨ ਲੱਗ ਹੀ ਜਾਂਦੇ ਆ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਸਲਾਹ ਕਰਨੀ ਕਿਹਦੇ ਨਾਲ ਆ? ਹੂੰ।
ਉਹ ਸਲਾਹ ਭਾਜੀ ਕੀ ਕਰਨੀ ਆ, ਸਲਾਹ ਤੇ
ਦੋਵੇਂ ਜਾਣੇ ਤੁਸੀਂ ਵੇਖ ਕੇ ਗਏ ਜੇ, ਨਾਲ ਲਵਲੀ ਤੁਹਾਡੇ ਹੈਂ, ਤੇ ਜੋ ਵੀ ਕਰਨਾ ਤੁਸੀਂ ਕਰਨਾ ਵਾ। ਤੁਸੀਂ ਹੋਰ ਸਲਾਹ ਕਿਹੜੀ ਕਰਨੀ ਆ? ਚੰਗਾ ਭਲਾ ਘਰ ਬਾਹਰ ਆ।
ਜੇ ਅਸੀਂ ਸਾਰੇ ਜਾਣੇ ਗਏ ਹਾਂ ਤਾਂ ਆਖਰ ਕਿੱਧਰ ਦੀ ਆ ਗਈ? ਜੇ ਰਿਸ਼ਤਾ ਕਰੀਏ ਨਾ, ਵੇਖ ਚਾਹ ਕੇ ਕਰੀਦਾ ਹੁੰਦਾ ਵਾ। ਕੀ ਚੁੱਕ ਲਿਆਏ ਉੱਥੋਂ? ਮੁੰਡਾ ਇਹਨਾਂ ਦੇ ਘਰ ਹੀ ਆਇਆ ਸੀ, ਉਹਨਾਂ ਦੇ ਘਰ ਤਾਂ ਨਹੀਂ ਅਸੀਂ ਗਏ।
ਉਹ ਨਾਲੇ ਰਮਨ, ਜੇ ਅਸੀਂ ਉੱਥੇ ਰਿਸ਼ਤਾ ਕਰਨਾ ਵਾ ਕੁੜੀ ਦਾ ਤਾਂ ਅਸੀਂ ਪੁੱਛਗਿੱਛ ਨਹੀਂ ਕਰਨੀ? ਅਸੀਂ ਇੰਨਾ ਤੱਕ ਦੇਣੀ ਉੱਥੇ।
ਵੇ ਨਖੱਤਿਆ, ਏਦਾਂ ਦੀਆਂ ਜ਼ਬਾਨਾਂ ਨਾ ਬੋਲ। ਜਦੋਂ ਏਦਾਂ ਕਹਿੰਦੇ ਜੇ ਨਾ ਵੀ ਉੱਥੇ ਰਿਸ਼ਤਾ ਹੋ ਜਾਣਾ, ਮੈਨੂੰ ਅੱਗ ਲੱਗ ਜਾਂਦੀ ਅੱਗ।
ਉਹ ਮੰਮੀ, ਭੂਆ ਹੁਣਾਂ ਨੇ ਨਾ ਕਰਵਾ ਕੇ ਹੀ ਛੱਡਣਾ ਵਾ। ਉਹ ਸਿੱਧਾ ਲਵਲੀ ਨੂੰ ਫੋਨ ਕਰਦੇ ਆ।